ਦੋਸਤੋ, ਬਿਨਾਂ ਕਿਸੇ ਭੂਮਿਕਾ ਦੇ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ। ਇਸ ਦਾ ਕੋਈ ਸਿਆਸੀ ਮਕਸਦ ਨਹੀਂ। ਇਸ ਦਾ ਨਿਰੋਲ ਮਕਸਦ ਇੱਕ ਕੀਮਤੀ ਮਨੁੱਖੀ ਜਾਨ ਨੂੰ ਬਚਾਉਣਾ ਹੈ, ਜਿਹਦਾ ਤਮਾਸ਼ਾ ਅੱਜ ਹਰ ਕੋਈ ਦੇਖ ਰਿਹਾ ਹੈ। ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ 36ਵੇਂ ਦਿਨ ਵਿੱਚ ਪੁੱਜ ਗਿਆ ਹੈ। ਕਿਸੇ ਧਿਰ ਨੂੰ ਤਾਂ ਉਹਨਾਂ ਦੀ ਜਾਨ ਦੀ ਕੋਈ ਪਰਵਾਹ ਨਹੀਂ। ਕੋਈ ਧਿਰ ਆਪਣੇ ਪੱਤੇ ਵਿਛਾਈ ਬੈਠੀ ਹੈ, ਕੋਈ ਧਿਰ ਆਪਣੀਆਂ ਬੇਵਸੀਆਂ ਜ਼ਾਹਰ ਕਰ ਰਹੀ ਹੈ ਅਤੇ ਅਦਾਲਤ ਦੇ ਹੁਕਮਾਂ ਦੀ ਵੀ ਪਾਲਣਾ ਹੁੰਦੀ ਦਿਖਾਈ ਨਹੀਂ ਦੇ ਰਹੀ। ਸਿੱਖ ਧਰਮ ਦੇ ਵਿੱਚ ਵਰਤ ਨੂੰ ਕੋਈ ਸਥਾਨ ਨਹੀਂ ਤੇ ਨਾ ਹੀ ਕੋਈ ਸਥਾਨ ਖੁਦਕੁਸ਼ੀ ਨੂੰ ਹੈ। ਮਰਨ ਵਰਤ ਵੀ ਇੱਕ ਤਰ੍ਹਾਂ ਨਾਲ ਖੁਦਕੁਸ਼ੀ ਹੈ, ਭਾਵੇਂ ਇਸ ਦਾ ਮਕਸਦ ਕਿੰਨਾ ਵੀ ਨੇਕ ਕਿਉਂ ਨਾ ਹੋਵੇ। ਸਾਨੂੰ ਸਾਰਿਆਂ ਨੂੰ ਪੰਜ ਸਿੰਘ ਸਾਹਿਬਾਨ ਅੱਗੇ ਬੇਨਤੀ ਕਰਨੀ ਚਾਹੀਦੀ ਹੈ ਕਿ ਉਹ ਅੱਗੇ ਆਉਣ, ਆ ਕੇ ਡੱਲੇਵਾਲ ਹੋਰਾਂ ਨੂੰ ਹੁਕਮ ਕਰਨ ਕਿ ਆਪਣਾ ਵਰਤ ਖਤਮ ਕਰਨ, ਆਪਣਾ ਮਰਨ ਵਰਤ ਖਤਮ ਕਰਨ। ਇਤਿਹਾਸ ਗਵਾਹ ਏ, ਚਮਕੌਰ ਦੀ ਗੜ੍ਹੀ ਗਵਾਹ ਏ। ਜੇ ਗੁਰੂ ਦਾ ਖਾਲਸਾ ਆਪਣੇ ਗੁਰੂ ਨੂੰ ਹੁਕਮ ਕਰ ਸਕਦਾ ਹੈ ਤੇ ਗੁਰੂ ਨੂੰ ਉਹ ਹੁਕਮ ਸਿਰ ਮੱਥੇ ਪ੍ਰਵਾਨ ਕਰਨਾ ਪੈਂਦਾ ਹੈ, ਤਾਂ ਫਿਰ ਡੱਲੇਵਾਲ ਹੋਰੀਂ ਕਿਉਂ ਨਹੀਂ ਕਰਨਗੇ? ਇਸ ਦਾ ਮਕਸਦ ਡੱਲੇਵਾਲ ਹੋਰਾਂ ਨੂੰ ਉਹਨਾਂ ਦੇ ਸੰਘਰਸ਼ ਤੋਂ ਲਾਂਭੇ ਕਰਨਾ ਨਹੀਂ ਹੈ। ਸੰਘਰਸ਼ ਦੇ ਹੋਰ ਵੀ ਸ਼ਾਂਤਮਈ ਤਰੀਕੇ ਹੋ ਸਕਦੇ ਨੇ। ਸਾਡੇ ਕੋਲ ਦਿਨ ਬਹੁਤ ਥੋੜ੍ਹੇ ਨੇ, ਕਿਉਂਕਿ ਡਾਕਟਰਾਂ ਮੁਤਾਬਕ ਕੋਈ ਵੀ ਵਿਅਕਤੀ ਹੈ ਜਿਹੜਾ, ਉਹ ਬਿਨਾਂ ਭੋਜਨ ਤੋਂ ਵੱਧ ਤੋਂ ਵੱਧ 8 ਹਫ਼ਤੇ ਜਿਉਂਦਾ ਰਹਿ ਸਕਦਾ ਹੈ। ਸਮਾਂ ਥੋੜ੍ਹਾ ਹੈ। ਸਿੰਘ ਸਾਹਿਬਾਨ ਅੱਗੇ ਆਉਣ ਤੇ ਆ ਕੇ ਡੱਲੇਵਾਲ ਹੋਰਾਂ ਨੂੰ ਆਪਣਾ ਹੁਕਮ ਸੁਣਾਉਣ, ਤਾਂ ਕਿ ਕੋਈ ਸੰਘਰਸ਼ ਕਰਨ ਵਾਲੀ ਜਿਹੜੀ ਜਿੰਦੜੀ ਹੈ, ਉਹ ਸਾਡੇ ਕੋਲੋਂ ਐਵੇਂ ਨਾ ਖੁੱਸ ਜਾਵੇ।